ਦੋਸਤੋ, ਇੱਕ ਅਪੀਲ ਹੈ ਸਾਰੇ ਪੰਜਾਬੀ ਭਰਾਵਾਂ ਨੂੰ, ਪੂਰੀ ਦੁਨੀਆ 'ਚ ਦੇਸ਼ ਵਿਦੇਸ਼ ਦੇ ਵਿੱਚ ਵੱਸਦੇ ਮੇਰੇ ਦੋਸਤਾਂ ਮਿੱਤਰਾਂ ਨੂੰ। ਤੁਹਾਨੂੰ ਪਤਾ ਕਿ ਰੱਖੜੀ ਆ ਰਹੀ ਆ, ਰੱਖੜੀ ਦਾ ਤਿਉਹਾਰ ਆ ਰਿਹਾ ਹੈ, ਭੈਣ ਭਰਾ ਦੇ ਰਿਸ਼ਤੇ ਦਾ ਤਿਉਹਾਰ ਆ ਰਿਹਾ ਹੈ। ਇੱਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਹਰੇਕ ਭੈਣ ਆਪਣੇ ਵੀਰ ਨੂੰ ਰੱਖੜੀ ਭੇਜਦੀ ਹੈ। ਰੱਖੜੀ ਭੇਜੋ ਜ਼ਰੂਰ, ਜ਼ਰੂਰ ਭੇਜੋ, ਪਰ ਲੁੱਟ ਦਾ ਸ਼ਿਕਾਰ ਨਾ ਹੋਵੋ। ਤੁਹਾਨੂੰ ਮੈਂ ਦੱਸਣ ਲੱਗਿਆ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਜੇ ਤੁਸੀਂ ਰੱਖੜੀ ਕੋਰੀਅਰ ਰਾਹੀਂ ਭੇਜਦੇ ਹੋ, ਜਿਹੜੇ ਥਾਂ ਥਾਂ ਕੋਰੀਅਰ ਵਾਲਿਆਂ ਦੇ ਮਤਲਬ ਕਿ ਦੁਕਾਨਾਂ ਖੁੱਲ੍ਹੀਆਂ ਨੇ, ਏਜੰਟ ਨੇ, ਉਹਨਾਂ ਥਰੂ ਭੇਜਦੇ ਹੋ, ਤਾਂ ਇੱਕ ਰੱਖੜੀ ਜੇ ਤੁਸੀਂ 20 ਗ੍ਰਾਮ ਭੇਜਦੇ ਹੋ, 20 ਗ੍ਰਾਮ ਦੇ ਵਿੱਚ ਚਾਰ ਰੱਖੜੀਆਂ ਦੇ ਲਗਭਗ ਰੱਖੜੀਆਂ ਜਿਹੜੀਆਂ ਚੜ੍ਹ ਜਾਂਦੀਆਂ ਨੇ। ਇਹ 2500 ਤੋਂ ਲੈ ਕੇ 3000 ਰੁਪਈਆ ਮੰਗਦੇ ਨੇ ਜਾਂ 2000 ਤੋਂ ਲੈ ਕੇ 2500 ਮੰਗਦੇ ਨੇ। ਵੱਖ-ਵੱਖ ਰੇਟ ਨੇ ਵੱਖ-ਵੱਖ ਦੁਕਾਨਦਾਰਾਂ ਦੇ। ਪਰ ਜੇ ਇਹੀ ਰੱਖੜੀ ਤੁਸੀਂ ਸਰਕਾਰੀ ਡਾਕ